ਕਦੇ ਸੋਚਿਆ ਹੈ, ਇੱਕ ਛੋਟਾ ਜਿਹਾ ਆਲੂ ਵੀ ਜ਼ਿੰਦਗੀ ਦਾ ਵੱਡਾ ਸਬਕ ਸਿਖਾ ਸਕਦਾ ਹੈ? ਨਹੀਂ, ਇਹ ਕੋਈ ਸਧਾਰਨ ਖਾਣੇ ਦੀ ਕਹਾਣੀ ਨਹੀਂ। ਇਹ ਹੈ ਕਹਾਣੀ ਹੈ ਇੱਕ ਐਸੇ ਆਲੂ ਦੀ ਜਿਸ ਨੂੰ ਸਭ ਨੇ ਛੱਡ ਦਿੱਤਾ, ਪਰ ਫਿਰ ਵੀ ਉਹ ਮਿੱਟੀ ਵਿੱਚ ਦਬਿਆ ਹੋਇਆ ਵੀ ਆਪਣੀ ਕੀਮਤ ਬਣਾ ਲੈਂਦਾ ਹੈ। ਆਓ ਸੁਣੀਏ Aloo Da Safar, ਇੱਕ ਛੋਟੇ ਆਲੂ ਦੀ ਵੱਡੀ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਖੇਤਾਂ ਵਿੱਚ ਨਵੀਂ ਫਸਲ ਤਿਆਰ ਸੀ। ਮਿੱਟੀ ਦੀ ਖੁਸ਼ਬੂ ਹਵਾ ਵਿੱਚ ਫੈਲੀ ਹੋਈ ਸੀ ਤੇ ਕਿਸਾਨ ਖੁਸ਼ ਸੀ, ਕਿਉਂਕਿ ਇਸ ਵਾਰ ਫਸਲ ਬਹੁਤ ਹੀ ਚੰਗੀ ਹੋਈ ਸੀ। ਹਰੇਕ ਆਲੂ ਮੋਟਾ, ਸੁੰਦਰ ਤੇ ਚਮਕਦਾਰ ਸੀ। ਪਰ ਇੱਕ ਆਲੂ ਸੀ ਜੋ ਬਾਕੀਆਂ ਤੋਂ ਥੋੜ੍ਹਾ ਛੋਟਾ, ਥੋੜ੍ਹਾ ਟੇਢਾ ਤੇ ਥੋੜ੍ਹਾ ਅਜੀਬ ਸੀ। ਉਹੀ ਸੀ ਸਾਡੀ ਕਹਾਣੀ ਦਾ ਨਾਇਕ, ਛੋਟਾ ਆਲੂ। ਵੱਡੇ ਆਲੂ ਉਸ 'ਤੇ ਹੱਸਦੇ ਸਨ, "ਤੈਨੂੰ ਕੋਈ ਨਹੀਂ ਚੁਣੇਗਾ, ਤੂੰ ਤਾਂ ਬੇਕਾਰ ਹੈ।" ਛੋਟਾ ਆਲੂ ਚੁੱਪ ਰਹਿੰਦਾ ਸੀ, ਪਰ ਉਸ ਦੇ ਅੰਦਰ ਵੀ ਇੱਕ ਆਵਾਜ਼ ਸੀ, ਮੈਂ ਵੀ ਕੁਝ ਕਰ ਸਕਦਾ ਹਾਂ, ਮੇਰੇ ਵਿੱਚ ਵੀ ਕੁਝ ਖਾਸ ਹੈ। ਜਦੋਂ ਕਟਾਈ ਦਾ ਸਮਾਂ ਆਇਆ, ਕਿਸਾਨ ਨੇ ਸਭ ਆਲੂਆਂ ਦੀ ਚੋਣ ਕੀਤੀ। ਵੱਡੇ ਚਮਕਦਾਰ ਆਲੂਆਂ ਨੂੰ ਬੋਰੀ ਵਿੱਚ ਪਾ ਲਿਆ ਗਿਆ, ਪਰ ਛੋਟਾ ਆਲੂ ਮਿੱਟੀ ਵਿੱਚ ਹੀ ਰਹਿ ਗਿਆ। ਉਸ ਵੇਲੇ ਹਵਾ ਨੇ ਇੱਕ ਬੁੱਲੇ ਦੇ ਵਾਂਗ ਉਸ ਦੇ ਕੰਨ ਵਿੱਚ ਕਿਹਾ, ਕਈ ਵਾਰ ਦੁਨੀਆ ਜੋ ਛੱਡ ਜਾਂਦੀ ਹੈ, ਉਹੀ ਸਭ ਤੋਂ ਕੀਮਤੀ ਹੁੰਦਾ ਹੈ। ਛੋਟਾ ਆਲੂ ਚੁੱਪਚਾਪ ਮਿੱਟੀ ਵਿੱਚ ਦਬਿਆ ਰਹਿ ਗਿਆ। ਉਸ ਨੇ ਸੋਚਿਆ, ਕੀ ਮੈਂ ਸੱਚਮੁੱਚ ਬੇਕਾਰ ਹਾਂ ਜਾਂ ਮੇਰਾ ਸਮਾਂ ਅਜੇ ਤੱਕ ਆਇਆ ਨਹੀਂ? ਦਿਨ ਬੀਤਦੇ ਗਏ। ਮਿੱਟੀ ਉਸ ਦਾ ਘਰ ਬਣ ਚੁੱਕੀ ਸੀ। ਧਰਤੀ ਮਾਂ ਨੇ ਉਸ ਨੂੰ ਪੋਸ਼ਣ ਦਿੱਤਾ, ਹਵਾ ਨੇ ਉਸ ਨੂੰ ਸਾਹ ਦਿੱਤਾ, ਪਾਣੀ ਨੇ ਜੀਵਨ ਦਿੱਤਾ। ਉਹ ਆਪਣੇ ਆਪ ਨੂੰ ਜਾਣਨ ਲੱਗਾ। ਉਸ ਨੇ ਮਹਿਸੂਸ ਕੀਤਾ ਕਿ ਬਾਹਰੋਂ ਨਹੀਂ, ਅੰਦਰੋਂ ਮਜ਼ਬੂਤੀ ਆਉਂਦੀ ਹੈ। ਹਰ ਦਿਨ ਉਹ ਆਪਣੇ ਅੰਦਰ ਦੀ ਤਾਕਤ ਨੂੰ ਵਧਾਉਂਦਾ ਗਿਆ। ਉਸ ਨੂੰ ਅਹਿਸਾਸ ਹੋਇਆ, ਮੈਂ ਛੋਟਾ ਹਾਂ ਪਰ ਅਧੂਰਾ ਨਹੀਂ। ਹੁਣ ਉਹ ਆਲੂ ਪਹਿਲਾਂ ਵਾਂਗ ਨਹੀਂ ਸੀ। ਉਸ ਦੇ ਅੰਦਰ ਇੱਕ ਨਵੀਂ ਚਮਕ ਆ ਗਈ ਸੀ, ਵਿਸ਼ਵਾਸ ਦੀ ਚਮਕ। ਉਹ ਜਾਣਦਾ ਸੀ, ਜਦੋਂ ਵੀ ਮੌਕਾ ਆਵੇਗਾ, ਉਹ ਆਪਣੀ ਕਦਰ ਆਪ ਬਣਾਵੇਗਾ। ਇੱਕ ਦਿਨ ਬਾਜ਼ਾਰ ਵਿੱਚੋਂ ਇੱਕ ਰਸੋਈਆ ਆਇਆ। ਉਹ ਕਹਿੰਦਾ, ਮੈਨੂੰ ਖਾਸ ਆਲੂ ਚਾਹੀਦੇ ਨੇ ਜਿਨ੍ਹਾਂ ਦਾ ਸਵਾਦ ਲੋਕਾਂ ਨੂੰ ਯਾਦ ਰਹਿ ਜਾਵੇ। ਉਸ ਨੇ ਵੱਡੇ ਆਲੂ ਚੁਣੇ, ਉਹਨਾਂ ਨੂੰ ਵੇਖਿਆ, ਚੱਖਿਆ, ਪਰ ਕੁਝ ਖਾਸ ਮਹਿਸੂਸ ਨਾ ਹੋਇਆ। ਫਿਰ ਉਸ ਦੀ ਨਜ਼ਰ ਇੱਕ ਛੋਟੇ ਆਲੂ 'ਤੇ ਪਈ ਜੋ ਮਿੱਟੀ ਦੇ ਕੋਨੇ ਵਿੱਚ ਪਿਆ ਸੀ। ਉਸ ਨੇ ਕਿਹਾ, ਇਸ ਨੂੰ ਵੀ ਲੈ ਆਓ, ਵੇਖੀਏ। ਰਸੋਈ ਵਾਲੇ ਨੇ ਉਸ ਨੂੰ ਉਬਾਲਿਆ, ਤਲਿਆ ਤੇ ਫਿਰ ਚੱਖਿਆ। ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਇਹ ਹੈ, ਇਹ ਹੈ ਉਹ ਸਵਾਦ ਜਿਸ ਦੀ ਮੈਨੂੰ ਲੋੜ ਸੀ। ਉਹ ਛੋਟਾ ਆਲੂ ਹੁਣ ਕਿਸੇ ਪਲੇਟ 'ਤੇ ਸਿਰਫ਼ ਖਾਣਾ ਨਹੀਂ ਸੀ, ਉਹ ਇੱਕ ਖਾਸ ਵਿਅੰਜਨ ਬਣ ਚੁੱਕਿਆ ਸੀ। ਉਸ ਦਾ ਸਵਾਦ ਸਭ ਦੇ ਦਿਲਾਂ ਵਿੱਚ ਘੁਲ ਜਾਂਦਾ ਹੈ। ਲੋਕ ਖਾਣਾ ਖਾ ਰਹੇ ਸਨ ਤੇ ਖੁਸ਼ੀ ਨਾਲ ਕਹਿ ਰਹੇ ਸਨ, ਇਹ ਆਲੂ ਕਿੰਨਾ ਸਵਾਦਲਾ ਹੈ, ਇਹ ਤਾਂ ਵੱਖਰਾ ਹੀ ਹੈ। ਰਸੋਈ ਵਾਲਾ ਹੱਸਿਆ, ਹਾਂ, ਕਈ ਵਾਰ ਛੋਟੀਆਂ ਚੀਜ਼ਾਂ ਹੀ ਸਭ ਤੋਂ ਵੱਡਾ ਅਸਰ ਛੱਡ ਜਾਂਦੀਆਂ ਹਨ।
ਹੁਣ ਉਹ ਆਲੂ, ਜਿਸ ਨੂੰ ਕੱਲ੍ਹ ਮਿੱਟੀ ਵਿੱਚ ਹੀ ਛੱਡ ਦਿੱਤਾ ਗਿਆ ਸੀ, ਅੱਜ ਸਭ ਦੀ ਪਸੰਦ ਬਣ ਚੁੱਕਿਆ ਸੀ। ਉਹ ਮਾਣ ਨਾਲ ਚਮਕ ਰਿਹਾ ਸੀ, ਕਿਉਂਕਿ ਉਸਨੇ ਆਪਣੀ ਕਦਰ ਆਪ ਬਣਾਈ ਸੀ। ਉਸ ਦਿਨ ਉਸ ਆਲੂ ਨੇ ਸਾਨੂੰ ਇੱਕ ਗਹਿਰੀ ਸਿੱਖਿਆ ਦਿੱਤੀ: ਸੁੰਦਰਤਾ, ਆਕਾਰ ਜਾਂ ਚਮਕ ਕਦੇ ਮਾਪਦੰਡ ਨਹੀਂ ਹੁੰਦੇ। ਅਸਲ ਕਦਰ ਉਹੀ ਹੁੰਦੀ ਹੈ ਜੋ ਅੰਦਰੋਂ ਆਉਂਦੀ ਹੈ, ਸਵਾਦ, ਗੁਣ ਤੇ ਹਿੰਮਤ। ਜਿਹੜਾ ਕੱਲ੍ਹ ਮਿੱਟੀ ਵਿੱਚ ਛੱਡਿਆ ਗਿਆ ਸੀ, ਅੱਜ ਸਭ ਤੋਂ ਮਾਣਯੋਗ ਬਣ ਚੁੱਕਿਆ ਸੀ। ਕਈ ਵਾਰ ਜ਼ਿੰਦਗੀ ਸਾਨੂੰ ਮਿੱਟੀ ਵਿੱਚ ਦੱਬ ਦਿੰਦੀ ਹੈ, ਪਰ ਯਾਦ ਰੱਖਣਾ, ਉਹ ਮਿੱਟੀ ਕਦੇ ਸਜ਼ਾ ਨਹੀਂ, ਸਿੱਖਿਆ ਹੁੰਦੀ ਹੈ, ਕਿਉਂਕਿ ਉੱਥੇ ਹੀ ਤੁਸੀਂ ਆਪਣਾ ਅਸਲੀ ਸਵਾਦ ਬਣਾਉਂਦੇ ਹੋ। ਅਤੇ ਅਖੀਰ ਉਹ ਛੋਟਾ ਆਲੂ ਸਭ ਨੂੰ ਸਿਖਾ ਗਿਆ, ਅਸਲ ਕਦਰ ਬਾਹਰ ਨਹੀਂ, ਅੰਦਰੋਂ ਆਉਂਦੀ ਹੈ। Punjabi Kahani Dunia ਵੱਲੋਂ ਇੱਕ ਕਹਾਣੀ ਜੋ ਦਿਲਾਂ ਚੋਂ ਨਿਕਲੀ ਹੈ ਤੇ ਦਿਲਾਂ ਤੱਕ ਪਹੁੰਚੀ ਹੈ।